ਫਿਰੋਜ਼ਪੁਰ ਵਾਪਰਿਆ ਸੜਕੀ ਹਾਦਸਾ, ਇੱਕ ਔਰਤ ਦੀ ਹੋਈ ਮੌਤ, ਤਿੰਨ ਗੰਭੀਰ ਹੋਏ ਜ਼ਖਮੀ। ਕਾਰ ਤੇ ਥਰੀ ਵੀਲਰ 'ਚ ਹੋਈ ਸੀ ਇਹ ਭਿਆਨਕ ਟੱਕਰ। ਫਿਰੋਜ਼ਪੁਰ ਦੇ ਪਿੰਡ ਮਾਸ਼ੀ ਬੁਗਰਾ ਦੇ ਨਜ਼ਦੀਕ ਇੱਕ ਸੜਕੀ ਹਾਦਸਾ ਵਾਪਰਿਆ, ਜਿਸ ਦੌਰਾਨ ਰੋਡ ਤੇ ਜਾ ਰਹੇ ਇੱਕ ਥਰੀ ਵੀਲਰ ਨੂੰ ਕਾਰ ਨੇ ਟੱਕਰ ਮਾਰ ਦਿੱਤੀ। ਇਸ ਹਾਦਸੇ ਦੌਰਾਨ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਤਿੰਨ ਲੋਕ ਗੰਭੀਰ ਜ਼ਖਮੀ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਕਿ ਥਰੀ ਵੀਲਰ ਸਵਾਰੀਆਂ ਲੈ ਕੇ ਜਾ ਰਿਹਾ ਸੀ ਤਾਂ ਪਿੱਛੋਂ ਆਈ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਮ੍ਰਿਤਕ ਔਰਤ ਪਿੰਡ ਮਾਸ਼ੀ ਬੁਗਰਾ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਉਧਰ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਪੁਲਿਸ ਨੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਹੈ। ਹੋਰ ਕੀ ਕੁਝ ਮੌਕੇ ਤੇ ਇਕੱਤਰ ਲੋਕਾਂ ਨੇ ਦੱਸਿਆ, ਉਹ ਤੁਹਾਨੂੰ ਸੁਣਾਉਣੇ ਆ।
ਹਾਂਜੀ।
ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਸਾਰੀ?
ਇਹ ਮੈਨੂੰ ਹੁਣੇ ਪਤਾ ਲੱਗਾ, ਫੋਨ ਤੋਂ ਹੀ ਆ ਕੇ ਪਤਾ ਲੱਗਾ ਜੀ।
ਹਾਂਜੀ।
ਸਾਡੇ ਪਿੰਡ ਦੇ ਵਸਨੀਕ ਹੈਗੇ ਆ, ਆਪਣੇ ਤਾਇਆ ਕਾਲੂ ਸਿੰਘ ਕਹਿੰਦੇ ਆ, ਤੇ ਉਹਨਾਂ ਦੇ ਵਾਈਫ ਸੀਗੇ ਗੁਰਦੇਵ ਕੌਰ।
ਹਾਂਜੀ। ਗੁਰਦੇਵ ਕੌਰ। ਕਿੰਨੀ ਕੁ ਉਮਰ ਸੀ ਜੀ ਉਹਨਾਂ ਦੀ?
ਉਹ ਉਮਰ ਉਹਨਾਂ ਦੀ ਹੋਊਗੀ ਅੱਸੀ ਪਚਾਸੀ ਸਾਲ ਜੀ।
ਕੀ ਘਟਨਾ ਕੀ ਹੋਈ ਸਰ ਇਹ?
ਘਟਨਾ ਦੀ ਇਹ ਇਹ ਦੱਸਦੇ ਆ ਵੀ ਜਦੋਂ ਉਹ ਕਿਤੇ ਬਲਾਕ ਦੇ ਵਿੱਚ ਜਾ ਰਹੇ ਟੈਂਪੂ ਦੇ ਵਿੱਚ ਬਹਿ ਕੇ, ਮਗਰ ਓਵਰ ਸਪੀਡ ਗੱਡੀ ਆਈ ਹੈ, ਉਹਦਾ ਕੋਈ ਨਸ਼ਾ ਪੱਤਾ ਕੀਤਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਦੋਂ ਮੈਂ ਆ ਕੇ ਹੀ ਵੇਖਿਆ ਤੇ ਉਹਨੂੰ ਸੁਰਤ ਨਹੀਂ ਸੀ ਕੋਈ ਵੀ, ਤੇ ਉਹਨਾਂ ਨੇ ਆ ਕੇ ਮਗਰੋਂ ਗੱਡੀ ਨੂੰ ਹਿੱਟ ਕੀਤੀ ਤੇ ਉਹ ਸਾਡੀ ਤਾਈ ਗੁਰਦੇਵ ਕੌਰ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਆ।
ਠੀ- ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਤੇ ਜਿਹੜੇ ਟੈਂਪੂ ਦਾ ਡਰਾਈਵਰ ਆ, ਉਹ ਇੰਜਰਡ ਆ।
ਠੀਕ ਹੈ ਜੀ।
ਤੇ ਜਿਹੜੇ ਆਪਣੇ ਕਾਲੂ ਸਿੰਘ ਆ, ਉਹਨਾਂ ਨੂੰ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਹਸਪਤਾਲ ਲੈ ਕੇ ਗਏ, ਹੁਣ ਅਸੀਂ ਮਗਰ ਜਾ ਰਹੇ ਹਾਂ।
ਓਕੇ। ਠੀਕ ਹੈ, ਤੇ ਪੁਲਿਸ ਆ ਗਈ ਹੈ?
ਪੁਲਿਸ ਨੂੰ ਅਸੀਂ ਕਰਤਾ, ਇਨਫੋਰਮ ਕਰਤਾ।
ਅ- ਅ- ਅੱਛਾ ਜੀ।
ਤੇ ਜਿਹੜੇ ਰੋ- ਆਪਣੇ ਰੋਡ ਸੁਰੱਖਿਆ ਫੋਰਸ ਜਿਹੜੀ ਮਾਨ ਸਾਹਿਬ ਨੇ ਬਣਾਈ, ਉਹ ਆ ਗਏ ਸੀਗੇ।
ਹਾਂਜੀ। ਆ ਗਈ, ਠੀਕ ਹੈ ਜੀ।
ਉਹ ਦੋਸ਼ੀ ਨੂੰ ਥਾਣੇ ਉਹਨਾਂ ਨੇ ਲੈ ਗਏ ਆ ਤੇ ਜਿਹੜੀ ਤਲਵੰਡੀ ਦੀ ਪੁਲਿਸ ਉਹ ਆ ਰਹੀ ਹੈ, ਅਸੀਂ ਇਨਫੋਰਮ ਕਰਤਾ।
ਠੀਕ ਹੈ ਜੀ। ਠੀਕ ਹੈ ਜੀ, Thank you sir. ਕੀ ਗੱਲਬਾਤ ਹੋਈ ਜੀ?
ਇਹ ਜੀ ਆ ਫਿਰੋਜ਼ਸ਼ਾਹ ਤੇ ਲਾਗੇ ਇੱਥੇ ਐਕਸੀਡੈਂਟ ਹੋਇਆ ਏ।
ਠੀਕ ਹੈ ਜੀ।
ਤੇ ਸਾਨੂੰ ਪਤਾ ਲੱਗਾ ਵੀ ਇਧਰੋਂ ਸਕਾਰਪੀਓ ਗੱਡੀ ਮੋਗੇ ਵਾਲੀ ਸਾਈਡ ਤੋਂ ਆ ਰਹੀ ਹੈ ਤੇ ਅੱਗੇ ਥਰੀ ਵੀਲਰ ਆ ਰਿਹਾ ਹੈਗਾ, ਇਹਨੇ ਬਹੁਤ ਤੇਜ਼ ਸੀਗਾ ਫਾਰਚੂਨਰ ਵਾਲਾ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਇਹਨੇ ਮਗਰੋਂ ਉਹਦੇ ਮਾਰੀ ਹੈ ਸਾਈਡ।
ਅੱਛਾ ਜੀ।
ਇੱਕ ਲੇਡੀ ਦੀ ਤੇ ਮੌਕੇ ਤੇ ਡੈਥ ਹੋ ਗਈ ਆ, ਬਾਕੀ ਤਿੰਨ ਜ਼ਿਆਦਾ ਫੱਟ ਰਹੇ, ਉਹਨਾਂ ਨੂੰ ਹਸਪਤਾਲ ਪਹੁੰਚਾ ਤਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਠੀਕ ਹੈ ਜੀ।
ਬਾਕੀ ਮੌਕੇ ਤੇ ਜਾਂਚ ਕਰ ਰਹੇ ਆ, ਜੋ ਕਾਰਵਾਈ ਕਰ ਰਹੇ।
ਓਕੇ ਜੀ, thank you sir.
Firozpur ਵਾਪਰਿਆ ਸੜਕੀ ਹਾਦਸਾ, ਇੱਕ ਔਰਤ ਦੀ ਹੋਈ ਮੌਤ, ਤਿੰਨ ਗੰਭੀਰ ਹੋਏ ਜ਼ਖਮੀ। ਕਾਰ ਤੇ ਥਰੀ ਵੀਲਰ 'ਚ ਹੋਈ ਸੀ ਇਹ ਭਿਆਨਕ ਟੱਕਰ। ਫਿਰੋਜ਼ਪੁਰ ਦੇ ਪਿੰਡ ਮਾਸ਼ੀ ਬੁਗਰਾ ਦੇ ਨਜ਼ਦੀਕ ਇੱਕ ਸੜਕੀ ਹਾਦਸਾ ਵਾਪਰਿਆ, ਜਿਸ ਦੌਰਾਨ ਰੋਡ ਤੇ ਜਾ ਰਹੇ ਇੱਕ ਥਰੀ ਵੀਲਰ ਨੂੰ ਕਾਰ ਨੇ ਟੱਕਰ ਮਾਰ ਦਿੱਤੀ। ਇਸ ਹਾਦਸੇ ਦੌਰਾਨ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਤਿੰਨ ਲੋਕ ਗੰਭੀਰ ਜ਼ਖਮੀ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਕਿ ਥਰੀ ਵੀਲਰ ਸਵਾਰੀਆਂ ਲੈ ਕੇ ਜਾ ਰਿਹਾ ਸੀ ਤਾਂ ਪਿੱਛੋਂ ਆਈ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਮ੍ਰਿਤਕ ਔਰਤ ਪਿੰਡ ਮਾਸ਼ੀ ਬੁਗਰਾ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਉਧਰ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਪੁਲਿਸ ਨੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਹੈ। ਹੋਰ ਕੀ ਕੁਝ ਮੌਕੇ ਤੇ ਇਕੱਤਰ ਲੋਕਾਂ ਨੇ ਦੱਸਿਆ, ਉਹ ਤੁਹਾਨੂੰ ਸੁਣਾਉਣੇ ਆ।
ਹਾਂਜੀ।
ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਸਾਰੀ?
ਇਹ ਮੈਨੂੰ ਹੁਣੇ ਪਤਾ ਲੱਗਾ, ਫੋਨ ਤੋਂ ਹੀ ਆ ਕੇ ਪਤਾ ਲੱਗਾ ਜੀ।
ਹਾਂਜੀ।
ਸਾਡੇ ਪਿੰਡ ਦੇ ਵਸਨੀਕ ਹੈਗੇ ਆ, ਆਪਣੇ ਤਾਇਆ ਕਾਲੂ ਸਿੰਘ ਕਹਿੰਦੇ ਆ, ਤੇ ਉਹਨਾਂ ਦੇ ਵਾਈਫ ਸੀਗੇ ਗੁਰਦੇਵ ਕੌਰ।
ਹਾਂਜੀ। ਗੁਰਦੇਵ ਕੌਰ। ਕਿੰਨੀ ਕੁ ਉਮਰ ਸੀ ਜੀ ਉਹਨਾਂ ਦੀ?
ਤੇ ਉਹ ਉਮਰ ਉਹਨਾਂ ਦੀ ਹੋਊਗੀ ਅੱਸੀ ਪਚਾਸੀ ਸਾਲ ਜੀ।
ਕੀ ਘਟਨਾ ਕੀ ਹੋਈ ਸਰ ਇਹ?
ਘਟਨਾ ਦੀ ਇਹ ਇਹ ਦੱਸਦੇ ਆ ਵੀ ਜਦੋਂ ਉਹ ਕਿਤੇ ਬਲਾਕ ਦੇ ਵਿੱਚ ਜਾ ਰਹੇ ਟੈਂਪੂ ਦੇ ਵਿੱਚ ਬਹਿ ਕੇ, ਮਗਰ ਓਵਰ ਸਪੀਡ ਗੱਡੀ ਆਈ ਹੈ, ਉਹਦਾ ਕੋਈ ਨਸ਼ਾ ਪੱਤਾ ਕੀਤਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਦੋਂ ਮੈਂ ਆ ਕੇ ਹੀ ਵੇਖਿਆ ਤੇ ਉਹਨੂੰ ਸੁਰਤ ਨਹੀਂ ਸੀ ਕੋਈ ਵੀ, ਤੇ ਉਹਨਾਂ ਨੇ ਆ ਕੇ ਮਗਰੋਂ ਗੱਡੀ ਨੂੰ ਹਿੱਟ ਕੀਤੀ ਤੇ ਉਹ ਸਾਡੀ ਤਾਈ ਗੁਰਦੇਵ ਕੌਰ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਆ।
ਠੀ ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਤੇ ਜਿਹੜੇ ਟੈਂਪੂ ਦਾ ਡਰਾਈਵਰ ਆ ਉਹ ਇੰਜਰਡ ਆ, ਤੇ ਜਿਹੜੇ ਆਪਣੇ ਕਾਲੂ ਸਿੰਘ ਆ ਉਹਨਾਂ ਨੂੰ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਹਸਪਤਾਲ ਲੈ ਕੇ ਗਏ।
ਠੀਕ ਹੈ ਜੀ। ਓਕੇ।
ਹੁਣ ਅਸੀਂ ਮਗਰ ਜਾ ਰਹੇ ਹਾਂ।
ਠੀਕ ਹੈ, ਅਤੇ ਪੁਲਿਸ ਆ ਗਈ ਆ?
ਪੁਲਿਸ ਨੂੰ ਅਸੀਂ ਕਰਤਾ, ਇਨਫੋਰਮ ਕਰਤਾ, ਤੇ ਜਿਹੜੇ ਰੋ- ਆਪਣੇ ਰੋਡ ਸੁਰੱਖਿਆ ਫੋਰਸ ਜਿਹੜੀ ਮਾਨਸਾ ਨੂੰ ਬਣਾਈ, ਉਹ ਆ ਗਏ ਸੀਗੇ।
ਅੱਛਾ ਜੀ। ਹਾਂਜੀ। ਆ ਗਈ, ਠੀਕ ਹੈ ਜੀ।
ਉਹ ਦੋਸ਼ੀ ਨੂੰ ਥਾਣੇ ਉਹਨਾਂ ਨੇ ਲੈ ਗਏ ਆ, ਤੇ ਜਿਹੜੀ ਤਲਵੰਡੀ ਦੀ ਪੁਲਿਸ ਉਹ ਆ ਰਹੀ ਹੈ, ਅਸੀਂ ਇਨਫੋਰਮ ਕਰਤਾ।
ਠੀਕ ਹੈ ਜੀ। ਠੀਕ ਹੈ ਜੀ, Thank you sir. ਕੀ ਗੱਲਬਾਤ ਹੋਈ ਜੀ?
ਇਹ ਜੀ ਆ ਫਿਰੋਜ਼ਸ਼ਾਹ ਤੇ ਲਾਗੇ ਇੱਥੇ ਐਕਸੀਡੈਂਟ ਹੋਇਆ ਏ, ਤੇ ਸਾਨੂੰ ਪਤਾ ਲੱਗਾ ਵੀ ਇਧਰੋਂ ਸਕਾਰਪੀਓ ਗੱਡੀ ਮੋਗੇ ਵਾਲੀ ਸਾਈਡ ਤੋਂ ਆ ਰਹੀ ਤੇ ਅੱਗੇ ਥਰੀ ਵੀਲਰ ਆ ਰਿਹਾ ਹੈਗਾ, ਇਹਨੇ ਬਹੁਤ ਤੇਜ਼ ਸੀਗਾ ਫਾਰਚੂਨਰ ਵਾਲਾ, ਇਹਨੇ ਮਗਰੋਂ ਉਹਦੇ ਮਾਰੀ ਹੈ ਸਾਈਡ।
ਠੀਕ ਹੈ ਜੀ। ਠੀਕ ਹੈ ਜੀ। ਹਾਂ, ਠੀਕ ਹੈ ਜੀ। ਅੱਛਾ ਜੀ।
ਇੱਕ ਲੇਡੀ ਦੀ ਤੇ ਮੌਕੇ ਤੇ ਡੈਥ ਹੋ ਗਈ ਆ, ਬਾਕੀ ਤਿੰਨ ਜ਼ਿਆਦਾ ਫੱਟ ਰਹੇ, ਉਹਨਾਂ ਨੂੰ ਹਸਪਤਾਲ ਪਹੁੰਚਾ ਤਾ।
ਠੀਕ ਹੈ ਜੀ। ਠੀਕ ਹੈ ਜੀ ਅਤੇ ਠੀਕ ਹੈ ਜੀ।
ਬਾਕੀ ਮੌਕੇ ਤੇ ਜਾਂਚ ਕਰ ਰਹੇ ਆ, ਜੋ ਹੋਏ ਕਾਰਵਾਈ ਕਰਦੇ।
ਓਕੇ ਜੀ, thank you sir.